ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਅੱਜ ਕੱਲ੍ਹ ਨਾ ਲੋਕ ਲੋਕਾਂ ਨੂੰ ਠੱਗਣ ਦੇ ਲਈ ਨਵੇਂ-ਨਵੇਂ ਜੁਗਾੜ ਲਗਾਉਂਦੇ ਨੇ। ਆਹ ਦੇਖ ਲਓ ਲੋਕਾਂ ਦੇ ਕੰਮ, ਸਬੀਲ ਦੇ ਨਾਮ ਤੇ ਦੇਖੋ ਲੋਕਾਂ ਨੂੰ ਕਿਵੇਂ ਠੱਗ ਰਹੇ ਨੇ। ਦੇਖ ਸਕਦੇ ਹੋ ਨਕੋਦਰ ਦੇ ਮੇਲੇ ਦੇ ਉੱਪਰ ਨਾ ਦੇਖੋ, ਇਹ ਔਰਤਾਂ ਨੂੰ ਲੱਗਦਾ ਹੈ ਕਿ ਇੱਥੇ ਸਬੀਲ ਲੱਗੀ ਹੋਈ ਹੈ ਤੇ ਦੇਖੋ ਜਿੱਥੇ ਨਾ ਪੈਸਿਆਂ ਦਾ ਰੇਟ ਲਿਖਿਆ ਹੁੰਦਾ ਹੈ ਤਾਂ ਇਹ ਮੁੰਡੇ ਨਾ ਉੱਥੇ ਦੇਖੋ ਪੈਸਿਆਂ ਦੇ ਅੱਗੇ ਹੋ ਕੇ ਖੜ੍ਹ ਜਾਂਦੇ ਨੇ ਤਾਂ ਕਿ ਕਿਸੇ ਨੂੰ ਪਤਾ ਨਾ ਚੱਲੇ। ਤੇ ਜਦੋਂ ਇਹ ਔਰਤਾਂ ਨਾ ਇੱਥੋਂ ਪਾਣੀ ਪੀ ਕੇ ਜਾਣ ਲੱਗਦੀਆਂ ਨੇ ਤਾਂ ਦੇਖੋ ਇਹ ਵੀਰ ਨਾ ਉਹਨਾਂ ਕੋਲੋਂ ਆ ਕੇ ਪੈਸੇ ਮੰਗਣ ਲੱਗ ਜਾਂਦਾ ਤੇ ਕਹਿੰਦਾ ਹੈ ਕਿ ਪੈਸੇ ਦਵੋ, ਇਹ ਫ੍ਰੀ ਦੇ ਵਿੱਚ ਨਹੀਂ ਸੀ। ਤੇ ਦੇਖੋ ਔਰਤਾਂ ਨਾਲ ਪੈਸਿਆਂ ਪਿੱਛੇ ਕਿਵੇਂ ਬਹਿਸ ਕਰ ਰਿਹਾ ਹੈ। ਪਤਾ ਨਹੀਂ ਦੁਨੀਆ ਕਿੱਧਰ ਨੂੰ ਚੱਲ ਪਈ ਹੈ। ਆਹ ਦੇਖ ਲਓ ਲੋਕਾਂ ਤੋਂ ਨਾ ਪੈਸੇ ਠੱਗਣ ਦੇ ਲਈ ਕਿਵੇਂ ਪਾਣੀ ਵੀ ਮੁੱਲ ਵੇਚ ਰਹੇ ਨੇ। ਸਬੀਲ ਦਿਖਾ ਕੇ ਲੋਕਾਂ ਤੋਂ ਦੇਖੋ ਕਿਵੇਂ ਪੈਸੇ ਠੱਗ ਰਹੇ ਨੇ। ਤੁਹਾਡੇ ਹਿਸਾਬ ਦੇ ਨਾਲ ਇਹ ਕਰਨਾ ਸਹੀ ਹੈ ਜਾਂ ਗਲਤ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।